ਜਿਹੜਾ ਕਬੱਡੀ ਪਾ ਰਿਹਾ ਹੈ, ਮਾਹਲੇ ਵਾਲਾ ਕਾਲਾ ਕੋਸ਼ਿਸ਼ ਕਰ ਰਿਹਾ ਹੈ ਤੇ ਨੰਬਰ ਜਿਹੜਾ ਇਸ ਵੇਲੇ ਜੋਗੇ ਵਾਲ ਦੀ ਟੀਮ ਦੇ ਹਿੱਸੇ ਜਾ ਜੁੜਿਆ। ਮਹਿਲਾ ਬਘਿਆੜ ਹੈ, ਭੇਜਿਆ ਹੈ ਨੌਜਵਾਨ ਗੱਭਰੂ, ਨਾਲ ਵੇਖ ਰਿਹਾ ਵੀ ਨੌਜਵਾਨ ਗੱਭਰੂ ਭਾਊ ਹੈ, ਘਾਂਗੇ ਵਾਲਾ ਹੈ, ਹਰਪਾਲ ਵਰਗੇ। ਸਾਹਮਣੇ ਗੁਰਸਰੀਏ ਸੰਗੀਤ ਦੀ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਕਿ ਖੇਡ ਖੇਡਾਂ ਵਿੱਚੋਂ ਵੱਡੀ, ਜਿਹਨੂੰ ਆਖਦੇ ਕਬੱਡੀ, ਖੇਡੀ ਜਾਂਦੀ ਲਾ ਕੇ ਪੂਰਾ ਇਹ ਤਾਣ ਮਿੱਤਰੋ। ਕਬੱਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ, ਇਹ ਸ਼ਾਨ ਹੈ, ਜਿੰਦ ਜਾਨ ਹੈ, ਰਵਿੰਦਰ ਦਾ ਨਾਮ ਵੱਡਾ ਹੈ, ਭਾਊ ਦੀ ਚਰਚਾ ਪੂਰੀ ਹੈ। ਪਰ ਕਹਿੰਦੇ ਗੁਰਸਰੀਆ ਸੰਗਵੀਰ ਮਾਲਵੇ ਦੀ ਟੀਮ ਲਈ ਤਗੜਾ ਨੰਬਰ ਜਿਹੜਾ ਹੈ ਇਸ ਵੇਲੇ ਜੋੜਦਾ ਹੋਇਆ ਹੈ। ਸਿੰਮੂ ਕੰਗ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵਾਧਾ ਹੋਇਆ ਹੈ। ਅਮਰੀਕ ਖੋਸੇ ਕੋਟਲੀ ਦਾ ਧੰਨਵਾਦ ਹੈ, ਪ੍ਰਸਿੱਧ ਕਬੱਡੀ ਦਾ ਤਾਰਾ ਹੈ, ਉਹ ਵੀ ਥੋੜੇ ਦਿਨ ਪਹਿਲਾਂ ਹੀ ਨਿਊਜ਼ੀਲੈਂਡ ਤੋਂ ਆਇਆ ਹੈ, ਉੱਥੇ ਵੀ ਬੱਲੇ ਬੱਲੇ ਕਰਵਾਈ ਹੈ। ਸੁਖਰਾਜ ਰੋਡੇ ਵਾਲੇ ਦਾ ਧੰਨਵਾਦ ਹੈ। ਆਹ ਹੈ ਨੌਜਵਾਨ ਗੱਭਰੂ ਘੋੜੀਏ ਵਾਲਾ ਹਰਮਨ, ਲਹਾਰੇ ਦੇ ਅਮਲੇ ਨਾਲ ਜੋੜੀ ਪ੍ਰਸਿੱਧ ਹੈ ਇਸ ਨੌਜਵਾਨ ਗੱਭਰੂ ਦੀ। ਹਰਮਨ ਘੋੜੀਏ ਵਾਲਾ ਤਗੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਹੈ। ਲਾਲੀ ਧਨੌਲੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇਹ ਵੀ ਰਾਮੂਵਾਲੀਏ ਜੱਗੀ ਦੇ ਸੱਦੇ ਤੇ ਪਹਿਲੇ ਸਾਲ ਮੁੰਡਾ ਕਹਿੰਦੇ ਨਿਊਜ਼ੀਲੈਂਡ ਖੇਡ ਕੇ ਆਇਆ ਹੈ। ਜੱਗੀ ਰਾਮੂਵਾਲੀਆ ਵੱਡਾ ਪ੍ਰਮੋਟਰ ਹੈ, ਵੱਡੀ ਟੀਮ ਹੈ ਗੁਰਪ੍ਰੀਤ ਬਘੇਲੇ ਹੋਣਾਂ ਦੀ, ਉਧਰ ਇੰਦਰਜੀਤ ਹੋਣੀਂ, ਮਨਪ੍ਰੀਤ ਹੋਣੀਂ, ਸਾਰੇ ਵੀਰ ਆਨੰਦ ਮਾਣਦੇ ਹੋਣਗੇ। ਔਰ ਸਾਹਮਣੇ ਨੌਜਵਾਨ ਗੱਭਰੂ ਇਸ ਲਈ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਜੋਗੇ ਵਾਲੀ ਗਗਨ ਫਿਰ ਵਾਧਾ ਹੋਇਆ ਹੈ।
ਵਾਹ ਓਏ ਨੌਜਵਾਨ ਦਾ ਬੱਲੇ ਬੱਲੇ ਕਰਾਉਣ ਦਾ ਦਮ ਰੱਖਿਆ ਹੈ। ਰੇਡਰ ਕਹਿੰਦਾ ਇਹ ਤੂਫਾਨ ਮੇਰਾ ਹੈ, ਜਿੰਨਾ ਪਹਿਲਾਂ ਤਗੜਾ ਸੀ, ਅੱਜ ਵੀ ਓਨਾ ਹੀ ਤਜਰਬੇਕਾਰ, ਅੱਜ ਓਨੀ ਤਗੜੀ ਕਬੱਡੀ ਦਾ ਵਾਰਿਸ ਹੈ। ਸਾਡੇ ਬਲਵੰਤ ਸਿੰਘ ਜੀ ਪ੍ਰਬੰਧਕ, ਕੁਲਵਿੰਦਰ ਸਿੰਘ ਜੀ ਪ੍ਰਬੰਧਕ ਸਾਹਿਬ, ਇਕਬਾਲ ਸਿੰਘ ਜੀ ਸਰਪੰਚ, ਨਾਲ ਸੁਖਵਿੰਦਰ ਸਿੰਘ ਜੀ ਫੱਗੂ ਸਰਪੰਚ, ਗੁਰਪ੍ਰੀਤ ਸਿੰਘ ਜੀ ਖਜ਼ਾਨਚੀ, ਗੱਜਣ ਸਿੰਘ ਜੀ, ਨਾਲ ਗੁਰਮੀਤ ਸਿੰਘ ਜੀ, ਇਕਬਾਲ ਸਿੰਘ ਜੀ ਲਾਹੌਰੀਆ, ਦਲਜੀਤ ਸਿੰਘ ਜੀ ਪ੍ਰਬੰਧਕ ਕਮੇਟੀ, ਨਾਲ ਸਤਨਾਮ ਸਿੰਘ ਸੱਤਾ, ਜਸਵੀਰ ਸਿੰਘ ਮਾਨ, ਓਂਕਾਰ ਸਿੰਘ ਪੱਤਰਕਾਰ ਤੇ ਜਸਵੰਤ ਸਿੰਘ ਅਜਨਾਲੇ ਵਾਲੇ, ਇਹਨਾਂ ਸਾਰੇ ਵੀਰਾਂ ਦਾ ਬਹੁਤ ਵੱਡਾ ਯੋਗਦਾਨ, ਪ੍ਰਬੰਧਕਾਂ ਦਾ ਬਹੁਤ ਵੱਡਾ ਧੰਨਵਾਦ ਹੈ।
ਅਰਸ਼ ਬਰਨਾਲੇ ਵਾਲਾ, ਅੱਧੇ ਨੰਬਰ ਦੇ ਫਰਕ ਦੇ ਨਾਲ ਇਹ ਮੈਚ ਖੇਡਿਆ ਜਾ ਰਿਹਾ ਹੈ। ਅਰਸ਼ ਬਰਨਾਲੇ ਵਾਲਾ, ਇਹ ਵੀ ਇੰਗਲੈਂਡ ਦੀ ਹੇਜ ਕਬੱਡੀ ਕਲੱਬ ਲਈ, ਬਜਿੰਦੇ ਭਿੰਡਰ ਲਈ ਤਗੜਾ ਖੇਡ ਕੇ ਆਇਆ ਮੁੰਡਾ ਹੈ। ਆਹ ਖੋਜੇ ਵਾਲੀ ਹੈ, ਇਹ ਕਪੂਰਥਲੇ ਤੋਂ ਆਇਆ ਹੈ। ਸਾਹਮਣੇ ਵੇਖ ਲਿਆ ਵੀ ਬਲਾਚੌਰ ਵਾਲੇ ਨਾਲ ਪੰਗਾ ਪੈ ਗਿਆ ਹੈ। ਥੋਪੀ ਵਾਲਾ ਗੁਰੂ ਮੰਨਿਆ ਪਰਮੰਨਿਆ ਜਾਫੀ ਹੈ। ਆਹ ਮੁੰਨਾ ਤੇ ਗੁਰੂ ਦੇ ਦਰਮਿਆਨ ਪਈ ਹੋਈ ਟੱਕਰ, ਲੱਗਿਆ ਪਿਆ ਜ਼ੋਰ। ਆਹ ਦੌਲੇ ਵਾਲੇ, ਸਿਰਾ ਹੋਣ ਵਾਲੀ ਗੱਲ ਹੈ। ਦਰਸ਼ਕ ਵੀਰੋ, ਜੇ ਮੈਚ ਵਧੀਆ ਲੱਗਦਾ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਉਧਰ ਮੇਜਰ ਕੋਚ ਜੀ, ਉਹ ਲਾਈਵ ਵਾਲੇ ਕੋਲੇ ਆ ਜਾਣ। ਮੇਜਰ ਕੋਚ ਜੀ ਪ੍ਰਬੰਧਕਾਂ ਦੇ ਨਾਲ ਵਾਰਤਾਲਾਪ ਸਾਂਝੀ ਕਰਨ। ਆਹ ਜਿਉਣ ਵਾਲਾ ਪਿੰਡ ਪੰਜ ਗਲੀਆਂ ਦੇ ਲਾਗੇ ਕਰ ਗਿਆ ਹੈ। ਜ਼ਿਲ੍ਹੇ ਫਰੀਦਕੋਟ ਦੇ ਲਾਗੇ, ਕੋਟਕਪੂਰੇ ਸ਼ਹਿਰ ਦੇ ਕੋਲੇ ਆਹ ਨੌਜਵਾਨ ਦਾ ਪਿੰਡ ਹੈ ਸੁੱਖਾ ਜਿਉਣ ਵਾਲੀਆ। ਪਿੰਡ ਨੂੰ ਬਹੁਤ ਮਕਬੂਲੀਅਤ ਤੇ ਮਸ਼ਹੂਰ ਕਰ ਗਿਆ ਹੈ। ਇੱਕ ਪਾਸੇ ਜਿਉਣ ਵਾਲੀਆ ਰੇਡ ਪਾ ਰਿਹਾ ਹੈ, ਦੂਜੇ ਪਾਸੇ ਘਾਂਗੇ ਵਾਲਾ, ਤੇ ਪਰ ਆਹ ਕਾਲਵਾਂ ਵਾਲਾ ਹਰਪਾਲ ਸਿੰਘ ਲੱਗਿਆ ਹੋਇਆ ਹੈ, ਦੁਨੀਆ ਦਾ ਮਸਤ ਮੌਲਾ ਹੈ, ਇਹ ਦੁਨੀਆ ਦਾ ਮਸਤ ਮੌਲਾ ਹੈ। ਅੰਕ ਜਿਹੜਾ ਧਾਵੀ ਨੇ ਆਪਣੇ ਖਾਤੇ ਦੇ ਵਿੱਚ ਜੋੜ ਕੇ ਰੱਖ ਦਿੱਤਾ ਆ। ਗੁਰਲਾਲ ਸਿੰਘ USA ਨਾਲ ਦਲਜੀਤ ਸਿੰਘ ਸਿੱਧੂ ਸਾਹਿਬ ਕਹਿੰਦੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਵੱਡੇ ਸਰਪ੍ਰਾਈਜ਼ ਹੋਣਗੇ। ਸਾਬਕਾ ਸਰਪੰਚ ਦਲਵਿੰਦਰ ਸਿੰਘ, ਜਸਵੀਰ ਸਿੰਘ ਤੇ ਨਾਲ ਸੁਖਬੀਰ ਸਿੰਘ ਜੀ, ਧੰਨਵਾਦ ਆਏ। ਆ ਕਬੱਡੀ ਦੀਆਂ ਗੱਲਾਂ ਬਾਤਾਂ ਤੇ ਕਬੱਡੀ ਦੀਆਂ ਕਹਿੰਦੇ ਉਹ ਬਰੀਕੀਆਂ ਸਰਤਾਜ ਕਾ ਮੇਜਰ ਸਿੰਘ ਹੋਰਾਂ ਨੇ ਦੁਨੀਆ ਦੇ ਵਿੱਚ ਚੋਟੀ ਚੋਟੀ ਦੇ ਮੱਲ ਪੈਦਾ ਕੀਤੇ ਆ। ਕੁਲਵੰਤ ਸਿੰਘ ਕੈਂਪਾ ਖੜਾ ਹੈ, ਪਰ ਆਹ ਦੇਖੋ ਸੁਆਹ ਵਾਲੀ ਬਾਨ ਦੀ ਧਰਤੀ, ਇਹ ਮੁੰਡਾ ਜਲਾਲਾਬਾਦ ਦੇ ਇਲਾਕੇ ਦੇ ਵਿੱਚ ਸਰਦਾਰ ਚੰਨਣ ਸਿੰਘ ਘਾਂਗੇ ਵਾਲਾ, ਜਿਹੜਾ ਗੁਰਵਿੰਦਰ ਘਾਂਗੇ ਦੇ ਦਾਦਾ ਜੀ ਹੈ, ਉਹਨਾਂ ਦੀ ਦੇਖ ਰੇਖ ਦੇ ਥੱਲੇ ਇਹਦੀ ਕਬੱਡੀ ਕਿਵੇਂ ਵਧੀ ਫੁੱਲੀ ਆ। ਇਹ ਸੁਆਹ ਵਾਲੀਆ ਬਿੰਦੂ ਆ ਦੋਨੇ ਜੁੰਡੀ ਦੇ ਯਾਰ ਹੈ, ਇੱਕ ਘਾਂਗੇ ਵਾਲਾ ਰਾਜੂ ਭਾਊ ਤੇ ਦੂਜਾ ਸੁਆਹ ਵਾਲੀਆ ਬਿੰਦੂ। ਪਰ ਪੁਆਇੰਟ ਜਿਹੜਾ ਧਾਵੀ ਨੇ ਆਪਣੇ ਖਾਤੇ ਦੇ ਵਿੱਚ ਜੋੜ ਕੇ ਰੱਖ ਦਿੱਤਾ। ਲੈ ਵੀ ਲੋਪੋ ਵਾਲਿਆ।
ਜੋਗੇ ਵਾਲੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇੱਕ ਪਾਸੇ ਕੁਲਵੰਤ ਸਿੰਘ ਜੀ ਆਪਣੀ ਟੀਮ ਦੇ ਨਾਲ ਹੈ, ਇਧਰ ਕਾਲਾ ਭਾਊ ਹੈ, ਅਟਾਰੀ ਵਾਲਾ ਹੈ, ਨਿੱਕੂ ਵੀ ਪੁੱਜਿਆ ਹੋਇਆ ਹੈ। ਸਾਹਮਣੇ ਕਬੱਡੀ ਨੌਜਵਾਨ ਗੱਭਰੂ ਦੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਚਾਰ ਜਾਫੀਆਂ ਵਿੱਚੋਂ ਮਾਹਲੇ ਵਾਲਾ ਪਾਲ, ਇੱਕ ਵੱਡਾ ਪਾਲ, ਇੱਕ ਛੋਟਾ ਪਾਲ। ਕਹਿੰਦੇ ਇਸ ਸਾਲ ਨਿਊਜ਼ੀਲੈਂਡ ਤਗੜਾ ਖੇਡਿਆ ਹੈ। ਆਹ ਨੌਜਵਾਨ ਗੱਭਰੂ ਕਾਲਾ ਮਾਹਲੇ ਵਾਲਾ ਤੇ ਜੋਗੇ ਵਾਲੀ ਹੈ। ਤਜਰਬੇਕਾਰ ਹੈ। ਮਾਣਕ ਭਰਾਵਾਂ ਨੂੰ ਮਾਣ ਹੈ ਇਸ ਨੌਜਵਾਨ ਦੀ ਖੇਡ ਤੇ। ਹਾਫ ਸਮਾਂ ਇਸ ਮੈਚ ਦਾ ਹੋ ਚੁੱਕਿਆ ਹੈ। ਹਾਫ ਸਮੇਂ ਦੇ ਸਕੋਰ।